ਇਹ ਆ ਗਏ ਆ ਜੀ ਆਪਾਂ ਗੁਰਦੁਆਰਾ ਜਿਹੜਾ ਪਿੰਡ ਦੇ ਵਿੱਚ ਆ ਗੁਰਦੁਆਰਾ ਸਾਹਿਬ, ਤੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੋੜਾ ਸੀ ਜਿਹੜਾ, ਉਹ ਜਿਹੜਾ ਜੋੜੇ ਗੰਢਣ ਵਾਲਾ ਸੀ ਉਹਨੇ ਇੱਥੇ ਲਿਆ ਸੀ ਜੋੜਾ, ਪੁਰਾਣਾ ਜੋੜਾ। ਇੱਥੇ ਦਰਸ਼ਨ ਕਰਦੇ ਆ ਜੋੜਾ ਦੇ, ਨਾਲੇ ਗੁਰਦੁਆਰਾ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਰਾਉਂਦੇ ਆ। ਇਹ ਸਭ ਤੋਂ ਪਹਿਲਾਂ ਤੁਸੀਂ ਇੱਥੇ ਇਹ ਇਤਿਹਾਸ ਆ, ਇਹ ਪੜ੍ਹ ਸਕਦੇ ਹੋ, ਪੌਜ਼ ਕਰਕੇ ਜਾਂ ਸਕਰੀਨਸ਼ਾਟ ਲਾ ਕੇ ਪੜ੍ਹ ਸਕਦੇ ਹੋ ਇਤਿਹਾਸ। ਤੇ ਹੁਣ ਚੱਲਦੇ ਹਾਂ ਆਪਾਂ ਦਰਬਾਰ ਦੇ ਅੰਦਰ ਤੇ ਫਿਰ ਕਰਦੇ ਹਾਂ ਬਾਕੀ ਜਿਹੜੀ ਗੱਲਬਾਤ ਆ। ਇਹ ਦੇਖੋ ਬਿਲਡਿੰਗ ਦੇਖ ਲਓ ਪਹਿਲਾਂ, ਇਹ ਪਿੰਡ ਦੇ ਵਿੱਚ ਆ ਗੁਰਦੁਆਰਾ ਸਾਹਿਬ। ਇਹ ਬਾਅਦ ਚ ਗੁਰੂ ਸਾਹਿਬ ਇੱਥੇ ਆਏ ਸੀ, ਪਹਿਲਾਂ ਉੱਥੇ ਆਰਾਮ ਕੀਤਾ ਸੀ ਗੁਰੂ ਸਾਹਿਬ ਨੇ ਬਾਹਰ, ਜਿਹੜਾ ਪਹਿਲਾਂ ਗੁਰੂ ਘਰ ਵਿਖਾਇਆ ਸੀ ਆਪਾਂ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਬਾਅਦ ਚ ਆਏ ਸੀ, ਜਦੋਂ ਉਹਨਾਂ ਨੇ ਜੋੜਾ ਨਵਾਂ ਲਿਆ ਤੇ ਪੁਰਾਣਾ ਦਿੱਤਾ ਸੀ। ਗੁਰਦੁਆਰਾ ਜੋੜਾ ਸਾਹਿਬ ਨਾਮ ਆ। ਤੇ ਇਹ ਲੰਗਰ ਹਾਲ ਆ, ਇਹ ਛੋਟਾ ਇਹ ਪਿੰਡ ਦੇ ਵਿੱਚ ਹੀ ਹੈ ਗੁਰਦੁਆਰਾ ਸਾਹਿਬ, ਜਗ੍ਹਾ ਘੱਟ 'ਚ ਬਣਿਆ ਹੋਇਆ। ਹੁਣ ਚੱਲਦੇ ਹਾਂ ਦਰਬਾਰ ਦੇ ਅੰਦਰ। ਲਓ ਜੀ, ਦਰਬਾਰ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਹਾਂ ਤੇ ਬਾਬਾ ਜੀ ਨਾਲ ਗੱਲਬਾਤ ਕੀਤੀ ਆ। ਹੁਣ ਬਾਬਾ ਜੀ ਤੋਂ ਇਤਿਹਾਸ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦੇ ਉੱਪਰ ਆਪਾਂ ਆਏ ਹਾਂ ਨਾ, ਪਹਿਲਾਂ ਗੁਰਦੁਆਰਾ ਸਾਹਿਬ ਪਿੱਛੇ ਦੇਖ ਕੇ ਆਏ ਹਾਂ।
ਸਤਿ ਸ਼੍ਰੀ ਅਕਾਲ।
ਇਸ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਆ, ਕਿਹੜੇ ਗੁਰੂ ਗੁਰੂ ਸਾਹਿਬ ਨਾਲ ਸੰਬੰਧਿਤ ਆ ਤੇ ਉਹਨਾਂ ਦੀ ਜਿਹੜੀ ਨਿਸ਼ਾਨੀ ਆ ਉਹ ਕਿਹੜੀ ਦੱਸੀ ਜਾਂਦੀ ਹੈ ਇੱਥੇ, ਤੇ ਪੂਰਾ ਇਤਿਹਾਸ ਤੁਸੀਂ ਦੱਸ ਸਕਦੇ ਹੋ।
ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਸਾਰੀਆਂ ਸੰਗਤਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਹੜੇ ਆਪਾਂ ਇਸ ਅਸਥਾਨ ਉੱਤੇ ਖੜੇ ਹੋਏ ਹਾਂ, ਇਸ ਨਗਰ ਦਾ ਨਾਂ ਹੈ ਸਿਆਣਾ ਸੈਦਾ ਅਤੇ ਇਸ ਨਗਰ ਦੇ ਵਿੱਚ ਦੋ ਗੁਰੂ ਘਰ ਨੇ ਤੇ ਦੋਵੇਂ ਹੀ ਇਤਿਹਾਸਕ ਨੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਵਕਤ ਪਿੰਡ ਘੁੜਾਮ ਵਿਖੇ ਪਹੁੰਚੇ ਨਾ, ਪੀਰ ਭਿੱਖਮ ਸ਼ਾਹ ਦੇ ਨਾਲ ਮਿਲਾਪ ਕੀਤਾ। ਉਹ ਪੀਰ ਭਿੱਖਮ ਸ਼ਾਹ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨਾ ਵਿਖੇ ਪ੍ਰਕਾਸ਼ ਹੋਏ ਸਨ ਤੇ ਠਸਕੇ ਦੀ ਪਾਵਨ ਧਰਤੀ ਤੋਂ ਪੀਰ ਭਿੱਖਮ ਸ਼ਾਹ ਨੂੰ ਜਿੱਥੋਂ ਪ੍ਰਕਾਸ਼ ਹੋ ਗਿਆ ਸੀ ਕਿ ਅੱਜ ਚੜ੍ਹਦੇ ਵੱਲ ਖੁਦਾ ਦਾ ਨੂਰ ਪੈਦਾ ਹੋਇਆ ਹੈ, ਉਸੇ ਪੀਰ ਭਿੱਖਮ ਸ਼ਾਹ ਦੇ ਨਾਲ ਤਿਨਾਂ ਦੇ ਜੱਦੀ ਪਿੰਡ ਘੁੜਾਮ ਵਿਖੇ ਮਿਲਾਪ ਕਰਨ ਤੋਂ ਉਪਰੰਤ ਗੁਰਦੁਆਰਾ ਤਿਰਵੈਣੀ ਸਾਹਿਬ ਕਰਾ ਸਾਹਿਬ ਵਿਖੇ ਮਹਾਰਾਜ ਪਹੁੰਚੇ। ਉੱਥੇ ਮੁਬਾਰਕ ਚਰਨ ਪਾ ਕੇ ਉਸ ਤੋਂ ਉਪਰੰਤ ਜੋ ਪਹਿਲਾਂ ਗੁਰੂ ਘਰ ਆਂਦਾ ਹੈ ਗੁਰਦੁਆਰਾ ਦਮਦਮਾ ਸਾਹਿਬ ਵਿਖੇ, ਉੱਥੇ ਪਹੁੰਚ ਕੇ ਆ ਕੇ ਆਸਣ ਲਗਾਇਆ ਹੈ, ਮਹਾਰਾਜ ਨੇ ਦਮ ਲਿਆ ਹੈ। ਤੇ ਜਿਹੜੇ ਅਸਥਾਨ ਉੱਤੇ ਆਪਾਂ ਖੜੇ ਹਾਂ, ਇਸ ਅਸਥਾਨ ਤੋਂ ਇੱਕ ਰਾਮਗੜੀਆ ਸਿੰਘ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ। ਉਹ ਰਾਮਗੜੀਆ ਸਿੰਘ ਉੱਥੇ ਟਹਿਲਣ ਵਾਸਤੇ ਗਿਆ ਤੇ ਇੱਕ ਯਾਤਰੀ ਜਾਣ ਕੇ ਮਹਾਰਾਜ ਨੂੰ ਇੱਥੇ ਲੈ ਕੇ ਆਇਆ ਜੀ।
ਇੱਕ ਰਾਤ ਇੱਥੇ ਰਹਿ ਕੇ ਦੋਵਾਂ ਜੀਆਂ ਨੇ ਕਲਗੀਧਰ ਪਾਤਸ਼ਾਹ ਤਿਨਾਂ ਦੇ ਚਰਨਾਂ ਦੀ ਸੇਵਾ ਕੀਤੀ ਹੈ। ਤੇ ਜਿਸ ਵਕਤ ਮਹਾਰਾਜ ਜਾਣ ਲੱਗੇ ਨੇ ਨਾ, ਤੇ ਮਹਾਰਾਜ ਨੇ ਉਸ ਵਕਤ ਦੱਸਣਾ ਕੀਤਾ ਕਿ ਮੈਂ ਗੁਰੂ ਗੋਬਿੰਦ ਸਿੰਘ ਹਾਂ। ਤੇ ਗੁਰ ਪਿਆਰਿਓ, ਦੋਵਾਂ ਜੀਆਂ ਨੇ ਬੜੇ ਸ਼ਰਧਾ ਪਿਆਰ ਭਾਵਨਾ ਦੇ ਨਾਲ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਮਹਾਰਾਜ ਕਿ ਤੁਹਾਡੇ ਦਰਸ਼ਨ ਕਰਕੇ ਅਸੀਂ ਨਿਹਾਲ ਹੋ ਗਏ ਹਾਂ। ਸਤਿਗੁਰਾਂ ਦੀ ਪਾਵਨ ਬਾਣੀ ਫਰਮਾਨ ਕਰਦੀ ਹੈ ਨਾ ਕਿ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਤਿਗੁਰਾਂ ਦੇ ਦਰਸ਼ਨ ਕਰਕੇ, ਚਰਨ ਪਰਸ ਕੇ, ਸਤਿਗੁਰਾਂ ਦੇ ਲੰਗਰਾਂ ਦੀ ਸੇਵਾ ਕਰਕੇ ਉਹ ਦੋਵੇਂ ਉਸ ਪਰਿਵਾਰ ਨੇ, ਰਾਮਗੜ੍ਹੀਏ ਸਿੰਘ ਅਤੇ ਉਹਨਾਂ ਦੇ ਜੀਵਨ ਸਾਥੀ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਬੇਨਤੀ ਕੀਤੀ, ਮਹਾਰਾਜ ਕਿ ਤੁਸੀਂ ਜਾਣ ਲੱਗੇ ਹੋ ਤੇ ਸਾਨੂੰ ਨਿ- ਨਿਸ਼ਾਨੀ ਵਜੋਂ ਆਪਣਾ ਕੁਝ ਬਖਸ਼ਿਸ਼ ਕਰਕੇ ਜਾਓ। ਤੇ ਗੁਰੂ ਸਾਹਿਬ ਨੇ ਆਪਣੇ ਜੋ ਚਰਨਾਂ ਦਾ ਜੋੜਾ ਸੀ, ਜੋ ਪੈਰਾਂ ਵਿੱਚ ਪਾਇਆ ਹੋਇਆ ਸੀ, ਉਤਾਰ ਕੇ ਉਸ ਰਾਮਗੜ੍ਹੀਏ ਸਿੰਘ ਨੂੰ ਬਖਸ਼ਿਸ਼ ਕੀਤਾ। ਤੇ ਰਾਮਗੜ੍ਹੀਏ ਸਿੰਘ ਨੇ ਕੀ ਕੀਤਾ ਕਿ ਆਪਣੇ ਹੱਥਾਂ ਦੇ ਨਾਲ ਜੋ ਲੱਕੜ ਦੀਆਂ ਖੜਾਵਾਂ ਤਿਆਰ ਕੀਤੀਆਂ ਸਨ, ਉਹ ਲੱਕੜ ਦੀਆਂ ਖੜਾਵਾਂ ਗੁਰੂ ਮਹਾਰਾਜ ਨੂੰ ਭੇਂਟ ਕੀਤੀਆਂ। ਤੇ ਮਹਾਰਾਜ ਉਸ ਰਾਮਗੜ੍ਹੀਏ ਸਿੰਘ ਦੁਆਰਾ ਭੇਟਾ ਕੀਤੀਆਂ ਗਈਆਂ ਲੱਕੜ ਦੀਆਂ ਖੜਾਵਾਂ ਪਾ ਕੇ ਇਸ ਅਸਥਾਨ ਤੋਂ ਅੱਗੇ ਰਵਾਨਾ ਹੋਏ। ਤੇ ਗੁਰਪਿਆਰਿਓ, ਇੱਕ ਹੋਰ ਆਪ ਦੇ ਨਾਲ ਗੱਲ ਸਾਂਝੀ ਕਰਾਂ ਕਿ ਜਿੱਥੇ ਇੱਥੇ ਦੋ ਗੁਰੂ ਘਰ ਨੇ, ਦੋਵੇਂ ਹੀ ਇਤਿਹਾਸਕ ਨੇ ਤੇ ਦੋਵੇਂ ਹੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਨਾਲ ਸੰਬੰਧਿਤ ਨੇ। ਉੱਥੇ ਪੀਰ ਭਿਖਮ ਸ਼ਾਹ ਜੀ ਤਿਨਾਂ ਦਾ ਜਨਮ ਸਥਾਨ ਵੀ ਹੈ, ਤਿਨਾਂ ਦਾ ਨਾਨਕਾ ਪਿੰਡ ਵੀ ਹੈ ਤੇ ਪੀਰ ਭਿਖਮ ਸ਼ਾਹ ਦਾ ਜਨਮ ਅਸਥਾਨ ਵੀ ਹੈ। ਗੁਰਪਿਆਰਿਓ, ਦੋ ਮਹਾਂਪੁਰਖਾਂ ਨੇ ਇੱਥੇ ਚਰਨ ਪਾਏ ਨੇ। ਸੋ ਮੈਂ ਕਹਿੰਦਾ ਬਹੁਤ ਬਹੁਤ ਇਸ ਨਗਰ ਨੂੰ ਮੁਬਾਰਕ ਹੈ ਜੋ ਕਲਗੀਧਰ ਪਾਤਸ਼ਾਹ ਤੇ ਭੀਖਮ ਸ਼ਾਹ ਜੀ ਤਿਨਾਂ ਦੇ ਆਪਣੇ ਮੁਬਾਰਕ ਚਰਨ ਪਾਏ। ਤੇ ਹਰ ਸਾਲ ਕੱਤਕ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਗੁਰੂ ਨਾਨਕ ਦੇਵ ਮਹਾਰਾਜ ਤਿਨਾਂ ਦੇ ਪਾਵਨ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਧੁਰ ਕੀ ਬਾਣੀ ਦੀ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਹੈ, ਜੋ ਕਿ ਅੱਜ ਆਰੰਭ ਹੋਏ ਨੇ ਤੇ ਤਕਰੀਬਨ ਅ, ਗੁਰੂ ਸਾਹਿਬ ਦੇ ਗੁਰਪੁਰਬ ਤੋਂ ਉਪਰੰਤ ਬਾਅਦ ਵਿੱਚ ਵੀ ਅਠਾਰਾਂ ਉੱਨੀ ਨਵੰਬਰ ਤੱਕ ਲਗਾਤਾਰ ਇਹ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਣੀ ਹੈ। ਤੇ ਗੁਰੂ ਕੀਆਂ ਸੰਗਤਾਂ ਇੱਥੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਲੈ ਕੇ ਨਤਮਸਤਕ ਹੋ ਕੇ ਗੁਰੂ ਨਾਨਕ ਦੇ ਘਰ ਦੀਆਂ, ਕਲਗੀਧਰ ਪਾਤਸ਼ਾਹ ਤੇ ਇਹਨਾਂ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।